ਆਮ ਆਦਮੀ ਪਾਰਟੀ ਨੇ ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਦੀ ਜ਼ਿਮਨੀ ਚੋਣ ਵਿੱਚੋਂ ਸਭ ਤੋਂ ਅਹਿਮ ਮੰਨੀ ਜਾਂਦੀ gidderbaha ਸੀਟ ਦੀ ਲੜਾਈ ਢਾਈ ਸਾਲ ਬਨਾਮ ਅਠਾਈ ਸਾਲ ਬਣਾ ਦਿੱਤੀ ਹੈ। gidderbaha ਤੋਂ ਆਪ ਦੇ ਉਮੀਦਵਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਹੱਕ ਵਿੱਚ ਕੀਤੇ ਗਏ ਚੋਣ ਜਲਸੇ ਵਿੱਚ ਅੱਜ ਪਾਰਟੀ ਦੇ ਕੌਮੀ ਕਨਵੀਨਰ arvind kejriwal ਵੀ ਪਹੁੰਚੇ ਹੋਏ ਸਨ। ਉਹਨਾਂ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ bhagwant mann ਅਤੇ ਕੈਬਨਿਟ ਦੇ ਕਈ ਮੰਤਰੀਆਂ ਸਣੇ ਐਮਐਲਏ ਅਤੇ ਐਮਪੀ ਮਾਲਵਿੰਦਰ ਸਿੰਘ ਕੰਗ ਵੀ ਸਟੇਜ ਉੱਤੇ ਹਾਜ਼ਰ ਸਨ। ਉਮੀਦਵਾਰ ਡਿੰਪੀ ਢਿੱਲੋਂ ਨੇ ਜਿੱਥੇ ਢਾਈ ਸਾਲ ਵਰਸਜ਼ ਅਠਾਈ ਸਾਲ ਨਾਲ ਆਪਣਾ ਭਾਸ਼ਣ ਦਿੱਤਾ, ਉੱਥੇ ਹੀ ਮੁੱਖ ਮੰਤਰੀ bhagwant mann ਅਤੇ arvind kejriwal ਨੇ ਵੀ ਇਸੇ ਗੱਲ ਉੱਤੇ ਜ਼ੋਰ ਦਿੱਤਾ। ਅਜਿਹਾ ਉਹਨਾਂ ਪਤਾ ਕਿਉਂ ਆਖਿਆ? ਅਸਲ ਵਿੱਚ gidderbaha ਵਿੱਚ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਮਨਪ੍ਰੀਤ ਸਿੰਘ ਬਾਦਲ ਵਿਧਾਇਕ ਵਜੋਂ ਨੁਮਾਇੰਦਗੀ ਕਰਦੇ ਆਏ ਅਤੇ ਉਸ ਤੋਂ ਬਾਅਦ ਹੁਣ ਲਗਾਤਾਰ amrinder Singh raja warring ਨੇ ਹਲਕੇ ਦੀ ਵਿਧਾਨ ਸਭਾ ਅੰਦਰ ਨੁਮਾਇੰਦਗੀ ਕੀਤੀ। ਇਸ ਜ਼ਿਮਨੀ ਚੋਣ ਵਿੱਚ ਮਨਪ੍ਰੀਤ ਸਿੰਘ ਬਾਦਲ ਤਾਂ ਭਾਜਪਾ ਵੱਲੋਂ ਉਮੀਦਵਾਰ ਨੇ, ਜਦਕਿ congress ਵੱਲੋਂ raja warring ਦੀ ਪਤਨੀ ਅੰਮ੍ਰਿਤਾ ਵੜਿੰਗ ਚੋਣ ਲੜ ਰਹੀ ਹੈ। ਇਸ ਤਰ੍ਹਾਂ ਮਨਪ੍ਰੀਤ ਬਾਦਲ ਅਤੇ raja warring ਪਿਛਲੇ ਅਠਾਈ ਸਾਲਾਂ ਤੋਂ gidderbaha ਦੀ ਵਿਧਾਨ ਸਭਾ ਵਿੱਚ ਨੁਮਾਇੰਦਗੀ ਕਰਦੇ ਰਹੇ ਨੇ। kejriwal ਅਤੇ bhagwant mann ਨੇ ਇਹਨਾਂ ਅਠਾਈ ਸਾਲਾਂ ਵਿੱਚ gidderbaha ਦੇ ਵਿਕਾਸ ਪੱਖੋਂ ਪਛੜ ਜਾਣ ਤੋਂ ਗੱਲ ਤੋਰੀ ਅਤੇ ਉਹਨਾਂ ਮਨਪ੍ਰੀਤ ਬਾਦਲ ਤੇ raja warring ਨੂੰ ਹੀ ਇਸ ਦਾ ਜ਼ਿੰਮੇਵਾਰ ਵੀ ਠਹਿਰਾਇਆ। ਉਹਨਾਂ ਕਿਹਾ ਕਿ ਜੇਕਰ ਹੁਣ ਆਪ ਦਾ ਉਮੀਦਵਾਰ ਡਿੰਪੀ ਢਿੱਲੋਂ ਚੋਣ ਜਿੱਤਦਾ ਹੈ ਤਾਂ ਇਹ ਅਠਾਈ ਸਾਲਾਂ ਦਾ ਸਾਰਾ ਸੋਕਾ ਢਾਈ ਸਾਲਾਂ ਵਿੱਚ ਪੂਰਾ ਕਰ ਦਿੱਤਾ ਜਾਏਗਾ। ਮੁੱਖ ਮੰਤਰੀ bhagwant mann ਨੇ ਇਸ ਮੌਕੇ ਪਾਰਟੀਆਂ ਬਦਲਣ ਵਾਲੇ ਉਮੀਦਵਾਰਾਂ ਦੀ ਗੱਲ ਜ਼ੋਰ ਦੇ ਕੇ ਕੀਤੀ। ਹਾਲਾਂਕਿ ਅਜਿਹਾ ਕਰਦੇ ਹੋਏ ਮੁੱਖ ਮੰਤਰੀ ਉੱਥੇ ਨਾਲ ਹੀ ਖੱਬੇ ਹੱਥ ਖੜੇ ਆਪਣੇ ਉਮੀਦਵਾਰ ਡਿੰਪੀ ਢਿੱਲੋਂ ਨੂੰ ਭੁੱਲ ਗਏ, ਜਿਹੜੇ ਚੋਣਾਂ ਤੋਂ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਆਮ ਆਦਮੀ ਪਾਰਟੀ ਵਿੱਚ ਆਏ ਨੇ। ਦੂਜੇ ਪਾਸੇ arvind kejriwal ਨੇ ਵੋਟਰਾਂ ਨੂੰ ਸਿੱਧੇ ਢੰਗ ਨਾਲ ਧਮਕਾਉਣ ਵਾਲੀਆਂ ਗੱਲਾਂ ਕੀਤੀਆਂ। ਉਹਨਾਂ ਕਿਹਾ ਕਿ ਪਹਿਲਾਂ ਹੀ ਅਠਾਈ ਸਾਲ ਪਛੜ ਕੇ ਚੱਲ ਰਹੇ gidderbaha ਵਿੱਚ ਜੇ ਗਲਤੀ ਨਾਲ ਹੋਰ ਪਾਰਟੀ ਦਾ ਉਮੀਦਵਾਰ ਜਿੱਤ ਗਿਆ ਤਾਂ ਇਸ ਹਲਕੇ ਵਿੱਚ ਫੇਰ ਕੋਈ ਕੰਮ ਨਹੀਂ ਹੋਣਾ। ਉਹ ਇੱਥੇ ਹੀ ਨਹੀਂ ਰੁਕੇ, ਸਗੋਂ ਇਸ ਤੋਂ ਵੀ ਅੱਗੇ ਸਾਫ਼ ਸਪਸ਼ਟ ਸ਼ਬਦਾਂ ਵਿੱਚ ਆਖਿਆ ਕਿ ਹਾਕਮ ਧਿਰ ਦੇ ਉਮੀਦਵਾਰ ਨੂੰ ਜਿਤਾਉਣ ਵਿੱਚ ਹੀ ਫਾਇਦਾ ਹੁੰਦਾ ਹੈ। ਇਹੋ ਗੱਲਾਂ ਜਦੋਂ ਭਾਰਤੀ ਜਨਤਾ ਪਾਰਟੀ ਕਰਦੀ ਹੈ ਤਾਂ ਆਮ ਆਦਮੀ ਪਾਰਟੀ ਸਣੇ ਦੂਜੀਆਂ ਪਾਰਟੀਆਂ ਇਸ ਨੂੰ ਲੋਕਤੰਤਰ ਦੀ ਭਾਵਨਾ ਦੇ ਉਲਟ ਅਤੇ ਲੋਕ ਫਤਵੇ ਨੂੰ ਜ਼ਲੀਲ ਕਰਨ ਵਾਲਾ ਦੱਸਦੀਆਂ ਨੇ। BJP ਇਹੋ ਤਾਂ ਗੱਲ ਕਹਿੰਦੀ ਹੈ ਕਿ ਡਬਲ ਇੰਜਨ ਸਰਕਾਰ ਵਿੱਚ ਵੱਧ ਵਿਕਾਸ ਕਾਰਜ ਹੁੰਦੇ ਨੇ। ਜਿਸ ਪਾਰਟੀ ਦੀ ਸੂਬੇ ਵਿੱਚ ਸਰਕਾਰ ਹੋਵੇ, ਉਸੇ ਪਾਰਟੀ ਦੇ ਵਿਧਾਇਕ ਅਤੇ ਹੋਰ ਉਮੀਦਵਾਰਾਂ ਨੂੰ ਚੋਣ ਜਿਤਾਉਣੀ ਚਾਹੀਦੀ ਹੈ। ਫਿਰ BJP ਕਿਵੇਂ ਗਲਤ ਹੋਈ? ਤੁਸੀਂ ਆਪੇ ਦੇਖ ਲਓ arvind kejriwal ਕਿਸ ਸ਼ੈਲੀ ਵਿੱਚ ਇਹ ਗੱਲ ਕਰਦੇ ਨੇ।
मेरिट के आधार के ऊपर हर बच्चे को नौकरी मिल रही है, उसको कनाडा जाने की जरूरत नहीं है, पंजाब के अंदर उसको नौकरी देंगे, आपके सपनों को पूरा करेंगे।
जब पहले मैं पंजाब में आता था, बच्चे टंकियों पे चढ़े रहते थे, कहते थे नौकरी पक्की कर दो नो। अब कोई बच्चा आपको टंकी पे चढ़ा हुआ नहीं मिलेगा, सारे बच्चे आपको काम करते हुए मिलेंगे। कई बच्चों को पक्का कर दिया और बाकी जो बच्चे हैं उनको भी पक्का करने की तैयारी सरकार कर रही है। तो दोस्तों, बहुत सारे काम किए, लेकिन आपका gidderbaha रह गया। क्यों? यहां से पूरे पंजाब से एक सौ सत्रह में से बानवे सीट दे के लोगों ने भेजा, लेकिन gidderbaha गिदड़ gidderbaha वालों ने उनकी पार्टी वालों को चुन लिया। वो लड़ता तो बहुत अच्छा है, लेकिन लड़ ही सकता है, वो काम तो कर नहीं सकता, क्योंकि सरकार तो आम आदमी पार्टी की सरकार है। तो जिसकी सरकार है उसी का एमएलए चुनोगे तो आपके काम होंगे, दूसरी पार्टी का एमएलए चुनोगे तो वो तो लड़ेगा ही, पूरे पांच साल लड़ाई लड़ाई में निकाल देगा। हो सकता है विधानसभा में भी खूब लड़ाई करे, हो सकता है मान साहब के खिलाफ भी खूब लड़ाई करे, मंत्रियों के, के काम नहीं होंगे। अगर आपका एमएलए आम आदमी पार्टी का एमएलए होगा तो काम होंगे आपके सारे। तो जो डिम्पी जी ने कहा वो आज मैं वादा करके जा रहा हूं, अट्ठाईस साल में जितने आपके काम रुके हुए थे, पैसे की कमी नहीं होने देंगे। अट्ठाईस साल का जो काम बाकी रह गया, ढाई साल के अंदर आपको हम सारे काम पूरे करके दिखाएंगे।
ਹੁਣ ਦੇਖੋ ਢਾਈ ਸਾਲ ਅਤੇ ਅਠਾਈ ਸਾਲ ਬਾਰੇ ਉਮੀਦਵਾਰ ਡਿੰਪੀ ਢਿੱਲੋਂ ਸਮੇਤ kejriwal ਤੇ bhagwant mann ਨੇ ਕਿਵੇਂ ਜ਼ਿਕਰ ਛੇੜਿਆ।
ਅੱਜ ਮੈਂ ਸਿਰਫ kejriwal ਦੇ ਅੱਗੇ ਇੱਕੋ ਹੀ ਬੇਨਤੀ ਕਰੂੰਗਾ ਜੋ ਮੈਂ ਹਰ ਵਾਰ ਮਾਨ ਸਾਹਿਬ ਦੇ ਅੱਗੇ ਕਰਦਾ। kejriwal ਸਾਹਿਬ, ਇਹਨਾਂ ਲੋਕਾਂ ਨਾਲ ਮੈਂ ਇੱਕ ਪ੍ਰੋਮਿਸ ਕੀਤਾ ਸੀ ਜਦੋਂ ਮੈਂ ਆਮ ਆਦਮੀ ਪਾਰਟੀ ਤੁਹਾਡੀਆਂ ਨੀਤੀਆਂ ਦੇਖ ਕੇ ਮੈਂ ਜੁਆਇਨ ਕੀਤੀ ਸੀ। ਸਿਰਫ ਇੱਕੋ ਹੀ ਵਾਅਦਾ ਲੈਣਾ ਇਹਨਾਂ ਦੇ ਸਾਰਿਆਂ ਦੇ ਵਿੱਚ ਤੁਸੀਂ ਦੇ ਦਿਓ, ਜਿੰਨੀਆਂ ਵੋਟਾਂ ਕਹੋਗੇ ਉਨੀਆਂ ਵੋਟਾਂ ਨਾਲ ਆਪਣੀ ਪਾਰਟੀ ਇੱਥੋਂ ਜਿੱਤੂਗੀ ਜੀ। ਇੱਕੋ ਹੀ ਵਾਅਦਾ ਮੈਂ ਲੈਣਾ, ਅਠਾਈ ਸਾਲ ਇਸ ਗਿੱਦੜਵੇ ਹਲਕੇ ਦੇ, ਅਠਾਈ ਸਾਲ ਇਸ ਹਲਕੇ ਦੇ ਦੋ ਪਾਰਟੀਆਂ ਦੇ ਲੀਡਰਾਂ ਨੇ ਸਾਡੇ ਬਰਬਾਦ ਕਰਤੇ। ਇੱਕ ਪ੍ਰੋਮਿਸ ਕਰ ਜੋ kejriwal ਸਾਹਿਬ, ਅੱਜ ਤੁਸੀਂ ਆਏ ਹੋ, ਤੁਸੀਂ ਦਿੱਲੀ ਦਾ ਬਹੁਤ ਸੁਧਾਰ ਕੀਤਾ, ਅਕਸਰ ਮੇਰਾ ਜਾਣਾ ਆਉਣਾ ਰਹਿੰਦਾ। ਅਠਾਈ ਸਾਲ ਦਾ ਪ੍ਰੋਮਿਸ ਅਸੀਂ ਢਾਈ ਸਾਲਾਂ ਦੇ ਵਿੱਚ ਪੂਰਾ ਕਰਨਾ, ਇਹ ਸਾਨੂੰ ਵਾਅਦਾ ਦੇ ਦਿਓ, ਸਾਰਾ gidderbaha ਤੁਹਾਡੇ ਨਾਲ ਆ।
ਅਸੀਂ ਹੁਣ ਬਰਨਾਲੇ ਤੋਂ ਆਏ ਹਾਂ, ਮੈਂ ਉਧਰ ਡੇਰਾ ਬਾਬਾ ਨਾਨਕ ਵੀ ਜਾ ਕੇ ਆਇਆ, ਮੈਂ ਚੱਬੇਵਾਲ ਵੀ ਜਾ ਕੇ ਆਇਆ। ਤੁਸੀਂ ਸੱਚ ਮੰਨਿਓ, ਤਿੰਨੇ ਇਲਾਕੇ ਆ ਗਏ, ਮਾਝਾ ਵੀ ਆ ਗਿਆ, ਦੁਆਬਾ ਵੀ ਆ ਗਿਆ ਤੇ ਮਾਲਵਾ ਵੀ। ਤੇ ਝਾੜੂ ਇੱਕੋ ਹੀ ਹੈ ਜਿਹੜਾ ਸਫਾਈ ਕਰਦਾ, ਉਹ ਕਰੂਗਾ ਸਫਾਈ। ਹੁਣ ਤੁਹਾਡਾ ਮਨ ਤਾਂ ਮੈਂ ਦੋ ਤਿੰਨ ਜਦੋਂ ਪਹਿਲਾਂ ਆਇਆ ਸੀ, ਪਰਸੋਂ ਵੀ ਆਇਆ ਸੀ ਮੈਂ, ਤਾਂ ਤੁਹਾਡਾ ਦਿਲ ਤਾਂ ਮੈਂ ਉਦੋਂ ਹੀ ਦੇਖ ਲਿਆ ਸੀ। ਮੈਂ ਕਿਹਾ ਵੀ ਤੁਹਾਡੀ ਬੱਦਲਬਾਈ ਤਾਂ ਦੂ ਕੁਝ ਹੋਰ ਹੀ ਕਹੀ ਜਾਂਦੀ ਹੈ ਤਾਂ। ਹਾਂ, ਕਿਉਂਕਿ ਉਹਨਾਂ ਨੇ ਧੋਖਾ ਕੀਤਾ। ਜਿਸ ਤਰ੍ਹਾਂ ਡਿੰਪੀ ਨੇ ਕਿਹਾ, ਇੱਕ ਪਾਸੇ ਅਠਾਈ ਸਾਲ ਤੇ ਇਧਰੋਂ ਇਹ ਕਿੰਨੇ ਮੰਗਦਾ? ਢਾਈ ਸਾਲ। ਤੇ ਅਠਾਈ ਸਾਲਾਂ ਤੇ ਜੇ ਢਾਈ ਸਾਲ ਭਾਰੂ ਨਾ ਪਵੇ, ਅਸੀਂ ਜ਼ਿੰਮੇਵਾਰ ਹਾਂ, ਅਸੀਂ ਇਹ ਜ਼ਿੰਮੇਵਾਰ। ਮੈਂ ਤਾਂ ਇਹੀ ਕਹੂੰਗਾ, ਇਹ ਕਦੇ ਕਿਤੋਂ ਆ ਜਾਂਦੇ ਨੇ, ਕਦੇ ਕਿਧਰੋਂ ਆ ਜਾਂਦੇ ਨੇ, ਕਦੇ ਕਿੱਧਰਲੀ ਪਾਰਟੀ ਚੋਂ, ਕਦੇ ਕਿੱਧਰਲੀ ਪਾਰਟੀ ਚੋਂ ਆ ਜਾਂਦੇ ਨੇ। ਇਹਨਾਂ ਦਾ ਪੱਕਾ ਨਹੀਂ ਪਤਾ ਵੀਰੋ ਸਰਟੀਫਿਕੇਟਾਂ ਤੇ ਕੀ ਲਿਖਿਆ ਹੋਇਆ ਹੈ ਤੇ ਹੈਗੇ ਕੀ ਨੇ। ਤੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਇਸ ਗੱਲ ਦੀ ਵਧਾਈ ਕਿ ਤੁਸੀਂ ਅੱਜ ਆਹ ਇਕੱਠ ਕਰਕੇ, ਉਧਰੋਂ ਤਾਂ ਬੜਿੰਗ ਤੜਿੰਗ ਹੋ ਗਿਆ ਕੰਮ, ਫਿਰ ਉਹ ਤਾਂ ਨਹੀਂ ਸੌਂਦੇ ਅੱਜ ਤੇ ਨਿਬੜ ਗਿਆ ਕੰਮ ਹੁਣ, ਕਿਉਂਕਿ ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ ਹੁੰਦੀ।
ਇੱਕ ਗੱਲ ਹੋਰ ਕਰਨੀ ਬਣਦੀ ਹੈ, ਅਕਸਰ ਮੁੱਖ ਮੰਤਰੀ ਸਣੇ ਇਹ ਆਪ ਵਾਲੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਦੀਆਂ ਬਾਡੀਆਂ ਰਾਜਸਥਾਨ ਵਿੱਚੋਂ ਲਵਾਉਣ ਦੇ ਘਪਲੇ ਦਾ ਜ਼ਿਕਰ ਕਰਦੇ ਨੇ। ਇਸ ਨਾਲ ਉਹ ਸਿੱਧਾ ਨਿਸ਼ਾਨਾ raja warring ਉੱਤੇ ਸੇਧਦੇ ਨੇ, ਜਿਹੜੇ ਚੰਨੀ ਸਰਕਾਰ ਸਮੇਂ ਰੋਡਵੇਜ਼ ਮਹਿਕਮੇ ਦੇ ਮੰਤਰੀ ਸਨ। ਪਰ kejriwal ਅਤੇ ਮੁੱਖ ਮੰਤਰੀ ਦੀ ਆਮਦ ਤੋਂ ਪਹਿਲਾਂ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਵੱਲੋਂ ਉਚੇਚੇ ਤੌਰ ਉੱਤੇ video ਪਾ ਕੇ ਇਸ ਦਾ ਨਿਤਾਰਾ ਕਰਨ ਦਾ ਚੈਲੰਜ ਕਰਨ ਦੇ ਬਾਵਜੂਦ ਅੱਜ ਨਾ ਤਾਂ ਮੁੱਖ ਮੰਤਰੀ ਨੇ ਇਸ ਬਾਰੇ ਮੂੰਹ ਖੋਲ੍ਹਿਆ, ਨਾ ਹੀ kejriwal ਉਮੀਦਵਾਰ ਸਮੇਤ ਹੋਰਨਾਂ ਆਗੂਆਂ ਨੇ ਕੋਈ ਸ਼ਬਦ ਬੋਲਿਆ। ਆਮ ਆਦਮੀ ਪਾਰਟੀ ਦੇ ਇਸ ਚੋਣ ਜਲਸੇ ਮਗਰੋਂ congress ਉਮੀਦਵਾਰ ਅੰਮ੍ਰਿਤਾ ਵੜਿੰਗ ਨੇ ਲਾਈਵ ਹੋ ਕੇ gidderbaha ਨੂੰ ਪੰਜ ਘੰਟੇ ਲਈ ਪੂਰੀ ਤਰ੍ਹਾਂ ਜਾਮ ਕਰਨ ਦੇ ਦੋਸ਼ ਮੜ੍ਹੇ। ਉਹਨਾਂ ਆਖਿਆ ਕਿ ਪੁਲਿਸ ਛਾਉਣੀ ਵਿੱਚ gidderbaha ਬਦਲ ਜਾਣ ਕਰਕੇ ਵਿਆਹ ਦੀਆਂ ਡੋਲੀ ਵਾਲੀਆਂ ਕਾਰਾਂ ਵੀ ਫਸੀਆਂ ਰਹੀਆਂ। ਕੁਝ video ਅਤੇ ਫੋਟੋਆਂ ਦਿਖਾਉਂਦੇ ਹੋਏ ਉਹਨਾਂ ਮੁਜ਼ਾਹਰਾ ਕਰਨ ਵਾਲੇ ਮੁਲਾਜ਼ਮ ਅਤੇ ਆਮ ਲੋਕ ਪੁਲਿਸ ਵੱਲੋਂ ਚੁੱਕ-ਚੁੱਕ ਬੱਸਾਂ ਵਿੱਚ ਡੱਕਣ ਦੇ ਵੀ ਦੋਸ਼ ਲਾਏ।
ਮੈਂ gidderbaha 'ਚ ਹਾਂ ਤੇ ਅੱਜ gidderbaha ਸ਼ਹਿਰ ਕਿਲ੍ਹਾ ਬਣਾਇਆ ਹੋਇਆ ਸੀ ਆਮ ਆਦਮੀ ਪਾਰਟੀ ਵਾਲਿਆਂ ਨੇ। ਆਮ ਆਦਮੀ ਪਾਰਟੀ ਦੇ ਪ੍ਰਧਾਨ arvind kejriwal ਜੀ ਅੱਜ gidderbaha ਆਏ ਹੋਏ ਸਨ ਔਰ ਸ਼ਹਿਰ ਦੇ ਵਿੱਚ ਸਾਰੀ ਮੂਵਮੈਂਟ ਬੰਦ ਸੀ, ਸਾਰੇ ਰਸਤੇ ਰੋਕੇ ਹੋਏ ਸਨ, ਇੱਥੋਂ ਤੱਕ ਕਿ ਡੋਲੀ ਵਾਲੀਆਂ ਕਾਰਾਂ ਵੀ ਵੇਟ ਕਰ ਰਹੀਆਂ ਸਨ। ਮੈਂ ਤੁਹਾਨੂੰ ਕੁਝ ਵਿਖਾਉਣਾ ਚਾਹੁੰਦੀ ਹਾਂ। ਡੋਲੀ ਵਾਲੀਆਂ ਕਾਰਾਂ, ਡੋਲੀ ਵਿਦਾ ਨਹੀਂ ਹੋ ਸਕਦੀ ਸੀ ਕਿਉਂਕਿ arvind kejriwal ਜੀ ਸ਼ਹਿਰ ਵਿੱਚ ਸਨ। ਤੁਸੀਂ ਦੇਖੋ, ਅੱਜ ਤੁਸੀਂ ਦੇਖ ਸਕਦੇ ਹੋ। ਔਰ ਸਾਰੇ ਸ਼ਹਿਰ ਦੀਆਂ ਦੁਕਾਨਾਂ ਬੰਦ ਕਰਵਾਈਆਂ ਹੋਈਆਂ ਸਨ, ਲੋਕਾਂ ਦੇ ਘਰਾਂ ਦੇ ਅੱਗੇ ਪੁਲਿਸ ਖੜੀ ਸੀ, ਗਲੀਆਂ ਦੇ ਜਿਹੜੇ ਜਿੰਨੇ ਚੌਂਕ, ਜਿੰਨੇ ਮੋੜ, ਸਭ ਤੇ ਪੁਲਿਸ ਖੜੀ ਸੀ। ਲੋਕਾਂ ਦਾ ਆਉਣਾ ਜਾਣਾ ਬਿਲਕੁਲ ਬੰਦ ਸੀ। ਅੱਜ ਇਹ ਹਾਲ ਸੀ ਸ਼ਹਿਰ ਦਾ, ਐ ਲੱਗ ਰਿਹਾ ਸੀ ਜਿਸ ਤਰ੍ਹਾਂ ਕਰਫਿਊ ਲੱਗਿਆ ਹੋਵੇ। ਤੇ arvind kejriwal ਜੀ ਨੇ ਇੱਕ ਬਿਆਨ ਦਿੱਤਾ ਕਿ ਜਿੰਨੇ ਟੀਚਰਸ ਅੱਗੇ ਟੈਂਕੀਆਂ ਤੇ ਚੜ੍ਹਦੇ ਹੁੰਦੇ ਸੀ, ਅਸੀਂ ਉਹਨਾਂ ਸਾਰਿਆਂ ਨੂੰ ਕੰਮ ਤੇ ਲਾਤਾ ਹੈ। ਤਾਂ ਮੈਂ arvind kejriwal ਜੀ ਨੂੰ ਇਹ ਯਾਦ ਕਰਾਉਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਨਾ ਇੱਕ ਸ਼ਿੱਪੀ ਸ਼ਰਮਾ ਟੀਚਰ ਸੀ ਜਿਹੜੀ ਕਿ ਟੈਂਕੀ ਤੇ ਚੜ੍ਹੀ ਹੋਈ ਸੀ ਸੰਗਰੂਰ। ਉਹਨਾਂ ਨੇ congress ਪਾਰਟੀ ਦੀ ਸਰਕਾਰ ਸੀ ਤੇ ਉਹਨਾਂ ਨੇ ਉਹਨੂੰ ਭੈਣ ਬਣਾਇਆ ਸੀ, ਉਹਨੂੰ ਕਿਹਾ ਸੀ ਕਿ ਤੁਸੀਂ ਨੀਚੇ ਆ ਜਾਓ, ਅਸੀਂ ਤੁਹਾਨੂੰ ਨੌਕਰੀ ਦਿਆਂਗੇ। arvind kejriwal ਜੀ ਅੱਜ ਕਹਿ ਕੇ ਗਏ ਨੇ, ਆਪਦੇ ਬਿਆਨ ਦੇ ਕੇ ਗਏ ਨੇ ਆਪਦੇ ਭਾਸ਼ਣ ਦੇ ਵਿੱਚ ਕਿ ਜਿੰਨੇ ਟੀਚਰਸ ਪਹਿਲਾਂ ਟੈਂਕੀਆਂ ਤੇ ਚੜ੍ਹਦੇ ਸੀ, ਅੱਜ ਉਹ ਸਾਰਿਆਂ ਨੂੰ ਅਸੀਂ ਕੰਮ ਤੇ ਲਾ ਕੇ ਪੱਕਾ ਕਰਤਾ ਹੈ। kejriwal ਜੀ, ਤੁਸੀਂ ਮਾਰ-ਮਾਰ ਕੇ ਸਭ ਨੂੰ ਪੱਕਾ ਕਰਤਾ, ਨੌਕਰੀ ਕਿਸੇ ਨੂੰ ਨਹੀਂ ਮਿਲੀ, ਕਿਉਂਕਿ ਅੱਜ ਵੀ ਟੀਚਰਸ ਨੂੰ ਪ੍ਰੋਟੈਸਟ ਤੇ ਟੀਚਰਸ ਬੈਠੇ ਸੀ ਧਰਨੇ ਤੇ, ਤੇ ਪੁਲਿਸ ਉਹਨਾਂ ਨੂੰ ਘਸੀਟ ਕੇ ਪੁਲਿਸ ਵੈਨਸ ਦੇ ਵਿੱਚ ਪਾ ਕੇ ਪ੍ਰੋਟੈਸਟ ਚੱਕ ਕੇ ਲਗਾਈ। ਮੈਂ ਤੁਹਾਨੂੰ ਇਹ ਵੀ ਵਿਖਾਉਣਾ ਚਾਹੁੰਦੀ ਹਾਂ, ਦੇਖੋ ਇਸ ਤਰ੍ਹਾਂ ਸ਼ਹਿਰ ਦੇ ਵਿੱਚ ਆਵਾਜਾਈ ਪੂਰੇ gidderbaha ਦੇ ਵਿੱਚ ਅੱਜ ਠੱਪ ਕਰ ਦਿੱਤੀ ਗਈ। ਪੰਜ ਘੰਟੇ ਲਈ gidderbaha ਬਿਲਕੁਲ ਬੰਦ ਰਿਹਾ।